ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਗਲਤੀਆਂ ਬਾਰੇ, ਜਿਹੜੀਆਂ ਗਲਤੀਆਂ ਸਾਡੇ ਕਿਸਾਨ ਵੀਰ ਝੋਨੇ ਦੇ ਵਾਧੇ ਨੂੰ ਲੈ ਕੇ ਕਰਦੇ ਪਏ ਆ, ਉਹਦੀ ਹਰਿਆਵਲ ਬਣਾਉਣ ਨੂੰ ਕਰਦੇ ਪਏ ਆ, ਉਹਦੀ ਬਹਾਰ ਵਾਸਤੇ ਕਰਦੇ ਪਏ ਆ। ਕੋਈ ਕਿਸਾਨ ਵੀਰ ਝੋਨੇ ਦੇ ਵਾਧੇ ਲਈ ਮੋਨੋ ਦੀ ਸਪਰੇਅ ਕਰਦਾ ਪਿਆ, ਕੋਈ Ziram ਦੀ ਸਪਰੇਅ ਕਰਦਾ ਪਿਆ, ਕੋਈ ਯੂਰੀਆ 'ਚ ਰਲਾ ਕੇ ਕਲੋਰੋ ਸੁੱਟਣ ਡਿਆ ਤੇ ਕੋਈ ਜਿਬਰੈਲਿਕ ਐਸਿਡ ਦੀ ਸਪਰੇਅ ਕਰੀ ਜਾਂਦਾ ਤੇ ਕੋਈ ਟਰਾਈਕੌਂਟਾਨੋਲ ਸੁੱਟੀ ਜਾਂਦਾ। ਕਿਸਾਨ ਵੀਰੋ, ਇਹ ਸਾਰੀਆਂ ਚੀਜ਼ਾਂ ਹੀ ਗੈਰ ਸਿਫਾਰਸ਼ੁਦਾ 'ਚ ਆਉਂਦੀਆਂ। ਇਹਨਾਂ ਚੀਜ਼ਾਂ ਦਾ ਝੋਨੇ ਦੇ ਵਾਧੇ ਨੂੰ ਲੈ ਕੇ ਕਿਸੇ ਕਿਸਮ ਦਾ ਵੀ ਕੋਈ ਲੈਣ ਦੇਣ ਨਹੀਂ ਹੈਗਾ। ਕਿਸਾਨ ਵੀਰੋ, ਇੱਕ ਗੱਲ ਪੱਲੇ ਬੰਨ੍ਹ ਲਓ ਕਿ ਤੁਹਾਡੇ ਝੋਨੇ ਨੂੰ ਜੇ ਕੋਈ ਚੀਜ਼ ਹਰਾ ਰੱਖਦੀ ਹੈ ਤੇ ਉਹ ਜਿਹੜੀ ਅਸੀਂ ਯੂਰੀਆ ਪਾਈ ਹੁੰਦੀ ਹੈ, ਉਹਦੇ 'ਚ ਹੁੰਦਾ ਨਾਈਟ੍ਰੋਜਨ ਤੱਤ, ਉਹ ਸਾਡੇ ਝੋਨੇ ਨੂੰ ਹਰਾ ਰੱਖਦਾ। ਤੇ ਸਾਡੇ ਮਨਾਂ 'ਚ ਪਤਾ ਨਹੀਂ ਕੀ ਵਹਿਮ ਵੜਿਆ ਹੋਇਆ ਕਿ ਯੂਰੀਆ ਨਾਲ ਰਲਾ ਕੇ ਜੇ ਅਸੀਂ ਕੋਈ ਪਾਊਡਰ ਪਾਇਆ ਜਾਂ ਉਹਦੇ ਨਾਲ ਕੋਈ ਸਪਰੇਅ ਕੀਤੀ ਹੈ, ਉਹ ਚੀਜ਼ ਤੁਹਾਡੇ ਝੋਨੇ ਨੂੰ ਹਰਾ ਰੱਖਦੀ ਹੈ। ਇਹ ਦਿਮਾਗ 'ਚੋਂ ਕੱਢ ਦਿਓ। ਇਹ ਚੀਜ਼ਾਂ ਜਿਹੜੀਆਂ ਗੈਰ ਸਿਫਾਰਸ਼ੁਦਾ ਅਸੀਂ ਪਾਈ ਜਾਂਦੇ ਹਾਂ, ਇਹ ਤੁਹਾਡੇ ਝੋਨੇ ਨੂੰ ਹਰਾ ਨਹੀਂ ਕਰਦੀਆਂ। ਹੁਣ ਤੁਹਾਨੂੰ ਇਹਨਾਂ ਤੱਤਾਂ ਬਾਰੇ ਵਿਸਥਾਰ ਨਾਲ ਦੱਸਣ ਲੱਗਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੋਨੋ ਦੀ। Monocrotophos ਆ ਜਿਹੜਾ ਛੱਤੀ ਪਰਸੈਂਟ S L ਦਾ ਜਿਹੜਾ ਇਹਦਾ ਟੈਕਨੀਕਲ ਆ, ਇਹ ਇੱਕ ਤਰ੍ਹਾਂ ਦਾ ਕੀਟਨਾਸ਼ਕ ਆ। ਇਹਨੂੰ ਕਿਸੇ ਵੀ ਤਰ੍ਹਾਂ ਦੇ ਵਾਧੇ ਲਈ ਆਪਾਂ ਨਹੀਂ ਵਰਤ ਸਕਦੇ। ਇਹਦੀ ਜਿਹੜੀ ਆ ਸਬਜ਼ੀਆਂ ਤੇ ਮੁਕੰਮਲ ਤਰ੍ਹਾਂ ਤੇ ਪਾਬੰਦੀ ਹੈ ਤੇ ਝੋਨੇ ਲਈ ਤਾਂ ਇਹ ਸਿਫਾਰਿਸ਼ ਕੀਤਾ ਹੀ ਨਹੀਂ ਜਾਂਦਾ। ਦੂਜਾ ਸਾਡਾ ਆ ਗਿਆ Ziram। Ziram ਜਿਹੜਾ ਸਤਾਈ ਪਰਸੈਂਟ ਹੈ, ਜਿਹੜਾ ਐਸਸੀ ਹੈ, ਇਹ ਇੱਕ ਤਰ੍ਹਾਂ ਦਾ ਉੱਲੀਨਾਸ਼ਕ ਹੈ ਤੇ ਆਪਾਂ ਇਹਨੂੰ ਵਾਧੇ ਲਈ ਵਰਤੀ ਜਾਂਦੇ ਹਾਂ। ਵਾਧੇ ਨਾਲ ਝੋਨੇ ਦੇ ਇਹਦਾ ਕੋਈ ਲੈਣ ਦੇਣ ਨਹੀਂ ਕਿਸੇ ਵੀ ਤਰ੍ਹਾਂ ਦਾ। ਸੋ ਇਹਨੂੰ ਜਿਹੜਾ ਵਾ ਜਿਹੜੀ ਅਰਲੀ ਬਲਾਈਟ ਆਉਂਦੀ ਹੈ ਟਮਾਟਰ ਤੇ ਜਿਹੜੀ ਆਲੂਆਂ ਦੀ, ਉਹਦੇ ਉੱਤੇ ਜ਼ਰੂਰ ਇਹਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਝੋਨੇ ਉੱਤੇ ਇਹਦੀ ਇੱਕ ਪਰਸੈਂਟ ਕਿਸੇ ਵੀ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ। ਤੇ ਤੀਜੀ ਸਾਡੀ ਆ ਗਈ ਕਲੋਰੋ। Chlorpyriphos ਜਿਹੜਾ ਵੀਹ ਪਰਸੈਂਟ 'ਚ ਵੀ ਆਉਂਦਾ ਈਸੀ 'ਚ ਤੇ ਪੰਜਾਹ ਪਰਸੈਂਟ 'ਚ ਵੀ ਆਉਂਦੀ ਹੈ। ਹਾਂ, ਇਹਦੀ ਸਿਫਾਰਿਸ਼ ਜਿਹੜੀ ਝੋਨੇ ਦੇ ਕੀਤੀ ਜਾਂਦੀ ਹੈ, ਇਹ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਵਾਸਤੇ ਕੀਤੀ ਜਾਂਦੀ ਹੈ। ਪਰ ਸਾਡਾ ਝੋਨਾ ਉਸ ਸਟੇਜ ਤੇ ਅਜੇ ਪਹੁੰਚਿਆ ਹੀ ਨਹੀਂ, ਹਜੇ ਤਾਂ ਸਾਡਾ ਝੋਨਾ ਵਾਧੇ 'ਚ ਆ। ਕਲੋਰੋ ਦਾ ਵੀ ਝੋਨੇ ਦੇ ਵਾਧੇ ਲਈ ਕੋਈ ਕਿਸੇ ਤਰ੍ਹਾਂ ਦਾ ਲੈਣ ਦੇਣ ਨਹੀਂ ਹੈਗਾ ਤੇ ਨਾ ਹੀ ਇਹ ਵਾਧੇ ਲਈ ਸਿਫਾਰਿਸ਼ ਕੀਤੀ ਜਾਂਦੀ ਹੈ। ਕਿਸਾਨ ਵੀਰੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹਨਾਂ ਤਿੰਨਾਂ ਚੀਜ਼ਾਂ ਬਾਰੇ ਚੰਗੀ ਤਰ੍ਹਾਂ ਗਿਆਨ ਹੋ ਗਿਆ ਹੋਊਗਾ ਕਿ ਇਹਨਾਂ ਤਿੰਨਾਂ ਚੀਜ਼ਾਂ ਦਾ ਸਾਡੇ ਝੋਨੇ ਦੇ ਵਾਧੇ ਨੂੰ ਲੈ ਕੇ ਇੱਕ ਰੁਪਈਏ ਦਾ ਵੀ ਫਾਇਦਾ ਨਹੀਂ ਹੈਗਾ। ਇਹਨਾਂ ਚੀਜ਼ਾਂ ਨੇ ਕੋਈ ਤੁਹਾਡੇ ਝੋਨੇ ਦੀ ਬਹਾਰ ਨਹੀਂ ਬਣਾਉਣੀ, ਨਾ ਹਰਿਆਵਲ ਲੈ ਕੇ ਆਉਣੀ ਹੈ, ਨਾ ਹੀ ਉਹਦਾ ਵਾਧਾ ਕਰਨਾ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਝੋਨਾ ਵਾਧਾ ਕਰੇ, ਜ਼ਿੰਕ ਦੀ ਘਾਟ ਨਾ ਹੋਵੇ, ਲੋਹੇ ਦੀ ਘਾਟ ਨਾ ਆਵੇ, ਹਰਿਆਵਲ ਵੀ ਹੋਏ, ਤੇ ਪਿਛਲੀਆਂ ਵੀਡੀਓ 'ਚ ਤੁਹਾਨੂੰ ਦੱਸਿਆ ਹੋਇਆ ਆਪਣਾ ਦੇਸੀ ਨੁਸਖਾ, ਸੌ ਰੁਪਈਏ ਤੋਂ ਵੀ ਘੱਟ ਉਹਦਾ ਖਰਚਾ ਹੈ, ਜ਼ਿੰਕ, ਲੋਹਾ, ਯੂਰੀਆ ਤੇ ਕਲੀ ਦਾ ਪਾਣੀ, ਉਹਦੀ ਸਪਰੇਅ ਜ਼ਰੂਰ ਕਰ ਦਿਆ ਜੇ। ਇੱਕ ਕਰ ਦਿਓ, ਦੋ ਕਰ ਦਿਓ, ਬਹੁਤ ਵਧੀਆ ਗੱਲ ਆ। ਤੇ ਇਹ ਜਿਹੜੇ ਆ ਤੁਹਾਡੇ ਕੋਈ ਹਜ਼ਾਰ ਦਾ ਲੀਟਰ ਆਉਂਦਾ, ਕੋਈ ਪੰਜ ਸੌ ਦਾ ਲੀਟਰ ਆਉਂਦਾ, ਇਹ ਤੁਹਾਡੇ ਵਾਧੂ ਖਰਚੇ ਆ। ਸਾਡਾ ਇਹੀ ਉਦੇਸ਼ ਆ, ਪਿੱਛੇ ਵੀ ਲਿਖਿਆ ਖੇਤੀ ਖਰਚੇ ਤੁਹਾਡੇ ਘੱਟ ਕਰਨੇ, ਤੁਹਾਡੀ ਆਮਦਨ ਵਧਾਉਣੀ ਤੇ ਜਿਹੜਾ ਵਾਤਾਵਰਨ ਵੀ ਉਹ ਦੂਸ਼ਿਤ ਹੋਣ ਤੋਂ ਬਚਾਉਣਾ। ਇੰਨੀਆਂ ਕੁ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।